ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ। Deep Ammu Vlogs 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਤੇ ਆਪਾਂ ਆਏ ਹੋਏ ਸੀ ਰਾਜਪੁਰੇ ਭੈਣ ਕੋਲੇ। ਤੇ ਦੇਖੋ ਜੀ, ਪਾਲਕ ਕਿਹੜੀ ਰੁੱਤ 'ਚ ਲੱਗੀ ਹੋਈ ਆ। ਭੈਣ ਕਰੀ ਦੇਖ, ਤੋੜ ਲੈ ਜੇ ਤੋੜਨੀ ਆ। ਤੇ ਵੀ ਆਲੂਆਂ 'ਚ ਪਾ ਲਈਆਂ, ਫਿਰ ਗਰਮੀ ਬਹੁਤ ਜ਼ਿਆਦਾ ਤੇ ਮੈਂ ਨਹੀਂ ਪਾਉਂਦੀ। ਤੇ ਬੈਂਗਣ ਬਹੁਤ ਜ਼ਿਆਦਾ ਲੱਗੇ ਪਏ ਆ। ਦੇਖੋ ਜੀ, ਤੁਹਾਨੂੰ ਬੈਂਗਣ ਦਿਖਾਵਾਂ। ਤੇ ਖੜ ਜਾਓ, ਇੱਧਰ ਦੇਖੋ ਜੀ, ਬੈਂਗਣ ਵਾਲਾ ਪੇਡਾ ਭਰਿਆ ਪਿਆ ਦੇਖੋ ਜੀ। ਤੇ ਇੱਧਰ ਦੇਖੋ ਇੰਨੇ ਬੈਂਗਣ, ਤੇ ਬਹੁਤ ਦੇਖਭਾਲ ਕਰਦੀ ਹੈ ਭੈਣ। ਤੇ ਇੱਧਰ ਦੇਖੋ ਜੀ, ਪਾਲਕ ਵੀ ਲਾ ਕੇ ਰੱਖਦੀ ਇਤਨੀ ਗਰਮੀ 'ਚ। ਤੇ ਕਹਿੰਦੀ ਪਾਲਕ ਮੈਨੂੰ ਦੱਸਿਆ ਹੋਇਆ ਡਾਕਟਰਾਂ ਨੇ ਵੀ ਖਾਣੀ ਆ, ਤੇ ਮੈਂ ਕਿਹਾ ਇੰਨੀ ਗਰਮੀ 'ਚ। ਦੇਖੋ ਦੇਖੋ ਜੀ, ਆਪਾਂ ਤੋੜ ਕੇ ਤੁਹਾਨੂੰ ਦਿਖਾਵਾਂਗੇ ਜੀ, ਕਿੰਨੇ ਸਾਰੇ ਉਤਰਨਗੇ। ਤੇ ਇੱਧਰ ਦੇਖੋ, ਇਹ ਪੁਦੀਨਾ ਹੋ ਗਿਆ, ਥੋੜਾ ਜਿਹਾ ਸੁੱਕ ਗਿਆ। ਪੁਦੀਨਾ ਵੀ ਬਹੁਤ ਜ਼ਿਆਦਾ ਸੀ ਪਹਿਲਾਂ, ਹਰਾ ਪੇਡੇ ਗਿਰਨ ਲੱਗ ਗਏ। ਤੇ ਹੁਣ ਆ ਦੇਖੋ ਜੀ, ਬਹੁਤ ਜ਼ਿਆਦਾ ਬੈਂਗਣ ਆ। ਭੈਣ ਕਹਿੰਦੀ ਮੇਰੀ ਵੀਡੀਓ ਨਾ ਵਿੱਚ ਲਿਆਈ ਤੇ ਮੈਂ ਨਾ ਵੀਡੀਓ ਦੇ ਵਿੱਚ ਆਵਾਂ, ਤੇ ਮੈਂ ਕਿਹਾ ਲਓ ਮੈਂ ਬਣਾ ਲਾ ਵੀਡੀਓ ਜੀ। ਤੇ ਮੈਂ ਸਵੇਰੋਂ ਆਈ ਸੀ ਜੀ। ਦੇਖੋ ਐਡੇ ਐਡੇ ਬੈਂਗਣ ਲੱਗੇ ਪਏ ਆ ਜੀ, ਭਰੇ ਪਏ ਪੇਡੇ। ਤੇ ਆ ਤੋੜ ਲਏ ਜੀ ਆਪਾਂ ਬੈਂਗਣ, ਬੋਟੀ ਭਰੀ ਉਤਰਿਆ ਜੀ ਬੈਂਗਣਾਂ ਦੀ। ਤੇ ਦੇਖੋ ਜੀ, ਇੱਕ ਬੋਟੀ ਉਤਰਿਆ ਜੀ। ਤੇ ਜਿਹਨੇ ਖਾਣੇ ਆ ਖਾਓ। ਦੇਖੋ ਜੀ, ਮੇਰੇ ਛੋਟੇ ਜਿਹੇ ਬਲੌਗ ਨੂੰ ਪਿਆਰ ਦੇਣਾ ਜੀ ਤੇ ਵੱਧ ਤੋਂ ਵੱਧ। ਤੇ ਆਪਾਂ ਲੈ ਕੇ ਜਾਵਾਂਗੇ ਜੀ, ਦੇਖ ਲਓ।